ਅਗਲੇ ਚੌਦਾਂ ਪੰਦਰਾਂ ਦਿਨ, ਯਾਨੀ ਨਵੰਬਰ ਦਸ ਤੱਕ, ਪੰਜਾਬ ਵਾਸਤੇ ਬਹੁਤ ਅਹਿਮ ਹੋਣਗੇ... ਕੁੱਝ ਸਿੱਖ ਜਥੇਬੰਦੀਆਂ ਨੇ ਨਵੰਬਰ ਦਸ ਨੂੰ ਅੰਮ੍ਰਿਤਸਰ 'ਚ ਸਰਬੱਤ ਖਾਲਸੇ ਦਾ ਸੱਦਾ ਦਿੱਤਾ ਹੋਇਆ ਹੈ... ਜੇ ਬਰਗਾੜੀ ਵਿੱਚ ਹੋਏ ਇਕੱਠ ਵੱਲੋਂ ਪਾਸ ਕੀਤੇ ਗਏ ਮਤਿਆਂ ਤੇ ਝਾਤੀ ਮਾਰੀਏ, ਤਾਂ ਜ਼ਾਹਿਰ ਹੈ ਕਿ ਇਸ ਹੋਣ ਵਾਲੇ ਸਮਾਗਮ 'ਚ ਸ਼੍ਰੀ ਅਕਾਲ ਤਖਤ, ਐਸਜੀਪੀਸੀ ਅਤੇ ਕੁਝ ਹੋਰ ਸੰਸਥਾਵਾਂ ਬਾਰੇ ਮਹੱਤਵਪੂਰਨ ਐਲਾਨ ਕੀਤੇ ਜਾਣਗੇ... ਉਸ ਤੋਂ ਪਹਿਲਾਂ ਨਾਰਥ ਅਮਰੀਕਾ ਦੇ ਯੂਬਾ ਸਿਟੀ 'ਚ ਇਕੱਤੀ ਅਕਤੂਬਰ ਨੂੰ ਇੱਕ ਇਕੱਠ ਹੋਣ ਜਾ ਰਿਹਾ ਹੈ... ਇਸ 'ਚ ਕੈਨੇਡਾ ਅਤੇ ਅਮਰੀਕਾ ਦੇ ਗੁਰਦੁਆਰਿਆਂ ਅਤੇ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲੈਣਾ ਹੈ... ਇਸ ਇਕੱਠ ਦਾ ਏਜੰਡਾ ਹੈ ਅਕਾਲ ਤਖਤ ਦੀ ਸਰਬਉੱਚਤਾ ਨੂੰ ਬਰਕਰਾਰ ਕਰਨਾ... ਕੁਝ ਸੂਤਰਾਂ ਦਾ ਕਹਿਣਾ ਹੈ ਕਿ ਇਸ ਯੂਬਾ ਸਿਟੀ ਦੇ ਇਕੱਠ 'ਚ ਧਾਰਮਿਕ ਅਤੇ ਸਮਾਜਿਕ ਮਸਲਿਆਂ ਨੂੰ ਲੈ ਕੇ ਇੱਕ ਨਵੀਂ ਪਹਿਲਕਦਮੀ ਕਰਨ ਦੀ ਤਜਵੀਜ਼ ਹੈ... ਅਕਾਲ ਤਖਤ ਦੀ ਛਤਰ ਛਾਇਆ ਹੇਠ ਸਰਬੱਤ ਖਾਲਸਾ ਵਾਂਗੂ ਇੱਕ ਨਵੀਂ ਤਰਤੀਬ ਆਰੰਭ ਕਰਨ ਦੀ ਸਿਫਾਰਿਸ਼ ਕੀਤੀ ਜਾ ਰਹੀ ਹੈ... ਇਸ ਇਕੱਠ ਦੇ ਮਤਿਆਂ ਦਾ ਦਸ ਨਵੰਬਰ ਦੇ ਸਮਾਗਮ ਉੱਪਰ ਜ਼ਰੂਰ ਅਸਰ ਪਵੇਗਾ... ਜੇ ਉਦੋਂ ਤੱਕ ਤਖਤ ਦੇ ਜਥੇਦਾਰਾਂ ਨੇ ਆਪਣੇ ਅਸਤੀਫੇ ਨਾ ਦਿੱਤੇ ਅਤੇ ਐਸਜੀਪੀਸੀ ਨੇ ਇਹਨਾਂ ਗੱਲਾਂ ਵੱਲ ਧਿਆਨ ਨਾ ਦਿੱਤਾ, ਤਾਂ ਕੌਮ ਵਿੱਚ ਟਕਰਾਅ ਪੈਦਾ ਹੋ ਸਕਦਾ ਹੈ... ਇਹ ਉਸੇ ਤਰ੍ਹਾਂ ਹੀ ਹੋਵੇਗਾ ਜੋ ਉੱਨੀ ਸੌ ਚੁਰਾਸੀ ਛਿਆਸੀ ਵਿੱਚ ਹੋਇਆ ਸੀ... ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਐਸਜੀਪੀਸੀ ਨੂੰ ਚਾਹੀਦਾ ਹੈ ਕਿ ਇਹਨਾਂ ਸਾਰਿਆਂ ਮੁਲਕ ਵਿੱਚ ਅਤੇ ਬਾਹਰ ਵਸਦੀਆਂ ਜਥੇਬੰਦੀਆਂ ਨਾਲ ਸੰਪਰਕ ਕਰਕੇ ਕੋਈ ਹੱਲ ਲੱਭਿਆ ਜਾਵੇ... ਹੁਣ ਤੱਕ ਪਿਛਲੇ ਕੁਝ ਦਿਨਾਂ ਤੋਂ ਐਸਜੀਪੀਸੀ ਪਹਿਲ ਕਦਮੀ ਕਰਨ ਦੀ ਬਜਾਏ ਕੌਮ ਦੇ ਰੋਸ ਅੱਗੇ ਇੱਕ ਇੱਕ ਕਰਕੇ ਝੁਕਦੀ ਨਜ਼ਰ ਆ ਰਹੀ ਹੈ... ਇਸ ਵੇਲੇ ਉਸ ਕੋਲ ਇੱਕ ਮੌਕਾ ਹੈ ਕਿ ਉਹ ਹਾਲਾਤਾਂ ਨੂੰ ਸਮਝਦੇ ਹੋਏ ਪਹਿਲ ਕਰੇ ਅਤੇ ਕੁਝ ਨਵੇਂ ਕਦਮ ਪੁੱਟਣ ਦੀ ਕੋਸ਼ਿਸ਼ ਕਰੇ।